ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਵੀ ਜੇਕਰ ਆਪਾਂ ਕਢਾਈ ਕਰਨੀ ਹੋਵੇ ਨਾ, ਕਢਾਈ ਦੇ ਲਈ ਜਿਵੇਂ ਆਪਾਂ ਛਾਪਾ ਉਤਾਰਦੇ ਹੁੰਦੇ ਹਾਂ ਸੂਟ ਉੱਤੇ, ਵੀ ਜੇਕਰ ਉਹ ਛਾਪਾ ਉਤਾਰੇ ਨੂੰ ਆਪਾਂ ਨੂੰ 3-4 ਦਿਨ ਲੰਘ ਗਏ ਹੋਣ ਤੇ ਉਹ ਛਾਪਾ ਬਿਲਕੁਲ ਮਿਟ ਗਿਆ ਹੋਵੇ, ਵੀ ਨਾ ਮਾਤਰ ਹੀ ਰਹਿ ਗਿਆ ਹੋਵੇ, ਉਹਦਾ ਆਪਾਂ ਕੀ ਹੱਲ ਕਰ ਸਕਦੇ ਹਾਂ ਵੀ ਉਸ ਤੋਂ ਬਾਅਦ ਉਹ ਵਧੀਆ ਤਰੀਕੇ ਨਾਲ ਆਪਾਂ ਨੂੰ ਦਿਖੇ ਤੇ ਉਸ ਤੋਂ ਬਾਅਦ ਆਪਾਂ ਉਹਦੇ ਉੱਤੇ ਕਢਾਈ ਕਰ ਸਕੀਏ। ਇੱਕ ਤਾਂ ਤੁਹਾਨੂੰ ਇਹ ਤਰੀਕਾ ਦਿਖਾਵਾਂਗੇ ਤੇ ਇੱਕ ਤੁਹਾਨੂੰ ਦਿਖਾਵਾਂਗੇ ਜਰੀ ਦਾ ਡਿਜ਼ਾਈਨ ਆ, ਜਰੀ ਨਾਲ ਕਢਾਈ ਕੀਤੀ ਗਈ ਆ, ਬਹੁਤ ਸੋਹਣਾ ਡਿਜ਼ਾਈਨ ਆ ਤੇ ਹਜੇ ਥੋੜ੍ਹਾ ਤਿਆਰ ਕੀਤਾ ਹੋਇਆ ਗਿਆ, ਬਾਕੀ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਦਿਖਾਵਾਂਗੇ। ਜਿੰਨਾ ਵੀ ਤਿਆਰ ਕੀਤਾ ਗਿਆ ਬਹੁਤ ਸੋਹਣਾ ਡਿਜ਼ਾਈਨ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਵੀ ਕੀ ਤਰੀਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਸੂਟ ਦੀ ਕਢਾਈ, ਤੇ ਇਹ ਹੈਗਾ ਸ਼ਿਮਰ ਦਾ ਸੂਟ, ਲਾਈਨਿੰਗ ਵਾਲਾ ਸੂਟ ਹੈ ਇਹ 'ਚ ਲਾਈਨਾਂ ਨੇ ਬਰੀਕ ਬਰੀਕ, ਤੇ ਇਹ 'ਤੇ ਆਪਾਂ ਨੇ ਵਰਕ ਕਰਨਾ ਹੈ ਸਿਰਫ ਜਰੀ ਦਾ। ਤੇ ਇਹਦੇ ਤੇ ਬਾਹਾਂ ਦੇ ਡਿਜ਼ਾਈਨ ਆ, ਨੈਕ ਤੇ ਆ ਤੇ ਚਾਕਾਂ ਤੇ ਆ, ਘੇਰੇ ਦੇ ਉੱਪਰ ਜਿਹੜੇ ਆਪਣੇ ਚਾਕ ਬਣੇ ਹੁੰਦੇ ਨੇ, ਤਰੀਜਾਂ ਵੀ ਕਹਿ ਦਿੰਦੇ ਨੇ, ਚਾਕ ਵੀ ਕਹਿ ਦਿੰਦੇ ਨੇ। ਤੇ ਇਹ ਮੈਨੂੰ ਛਾਪੇ ਨੂੰ 2 ਦਿਨ ਹੋ ਗਏ ਸੂਟ ਨੂੰ,
ਇਸ ਕਰਕੇ ਲਾਈਟ ਹੋ ਗਿਆ ਨਾ ਇਹ।
ਇਹਦਾ ਜਿਹੜਾ ਨੀਲ ਸੀ ਉਹ ਥੋੜ੍ਹਾ ਜਿਹਾ ਫਿੱਕਾ ਹੋ ਗਿਆ, ਉੱਡ ਗਿਆ ਡਿਜ਼ਾਈਨ। ਤੇ ਹੁਣ ਇਹ ਦੇਖਦੇ ਹਾਂ ਆਪਾਂ ਵੀ ਕਿਵੇਂ ਬਣਦਾ।
ਉਹ ਉੱਤੋਂ ਦੀ ਉਹ ਘਸਾ ਲੈਂਦੀ ਆਪਣਾ ਚਾਕ।
ਹਾਂ, ਜੇ ਉੱਡ ਜੇ ਤਾਂ ਆਪਾਂ ਚਾਕ,
ਚਾਕ ਘਸਾ ਸਕਦੇ ਹਾਂ ਨਾ। ਹਾਂ, ਇਹ ਵੀ ਵਧੀਆ ਤਰੀਕਾ ਹੈ। ਜੇ ਆਪਾਂ ਕਈ ਵਾਰ ਜਿਵੇਂ ਆਪਣੇ ਛਾਪਾ ਉਤਾਰਿਆ ਹੋਵੇ ਨਾ, ਵਿੱਚ ਦੀ ਆਪਣੇ ਹੋਰ ਸੂਟ ਕਢਾਈ ਕਰਨੇ ਹੋਣ ਤੇ ਇੱਕ ਦੋ ਦਿਨ ਵਿੱਚ ਦੀ ਲੰਘ ਜਾਣਾ ਤੇ ਆਪਣਾ ਉਹ ਉੱਡ ਜੇ ਛਾਪਾ, ਤਾਂ ਆਪਾਂ ਇਸ ਤਰੀਕੇ ਨਾਲ ਨਾ ਦੁਬਾਰੇ ਤੋਂ ਉਹਨੂੰ ਉਹ ਕਰ ਸਕਦੇ ਹਾਂ।
ਇਸ ਤਰ੍ਹਾਂ ਆਪਾਂ ਚਾਕ ਨਾਲ ਇਹਨੂੰ ਬਣਾ ਸਕਦੇ ਹਾਂ ਡਿਜ਼ਾਈਨ ਨੂੰ।
ਜਿਹੜੇ ਡਿਜ਼ਾਈਨ ਛਾਪੇ ਨੂੰ ਨਾ ਆਪਣੇ 2-3 ਦਿਨ ਲੰਘ ਜਾਣ, ਵਿੱਚ ਦੀ ਕਈ ਵਾਰ ਆਪਾਂ ਨੂੰ ਹੋਰ ਵਰਕ ਆ ਜੇ, ਆਪਾਂ ਉਹ ਕੰਮ ਕਰਨ ਲੱਗ ਜਾਂਦੇ ਹਾਂ, ਤਾਂ ਓਬਵੀਅਸਲੀ ਇਹ ਉੱਡ ਜਾਂਦਾ, ਕਿਉਂਕਿ ਜਿਹੜਾ ਨੀਲ ਹੁੰਦਾ ਨਾ ਇਹ ਇੰਨਾ ਪੱਕਾ ਨਹੀਂ ਹੁੰਦਾ। ਪਏ ਪਏ ਕਈ ਵਾਰੀ ਆਪਾਂ ਸੂਟ ਇੱਧਰ ਉੱਧਰ ਰੱਖਦੇ ਹਾਂ ਨਾ, ਹੱਥ ਲੱਗੇ ਨਾਲ ਜਾਂ ਹੋਰ ਕੱਪੜੇ ਦੇ ਟੱਚ ਵਗੈਰਾ ਨਾਲ ਹੈ ਨਾ, ਇਹ ਡਿਜ਼ਾਈਨ ਫਿੱਕਾ ਪੈ ਜਾਂਦਾ ਜਾਂ ਕਈ ਵਾਰੀ ਬਿਲਕੁਲ ਸਾਫ਼ ਹੋ ਜਾਂਦਾ, ਮਤਲਬ ਨਾ ਮਾਤਰ ਹੀ ਰਹਿ ਜਾਂਦਾ। ਇਹ ਵੀ ਹੁਣ ਤੁਹਾਡੇ ਸਾਹਮਣੇ ਦੇਖੋ ਉਹੀ ਕੁਝ ਹੋਇਆ ਹੋਇਆ ਆਪਣਾ ਵੀਡੀਓ ਦੇ ਵਿੱਚ ਵੀ ਤੁਸੀਂ ਦੇਖੋਗੇ ਨਾ, ਬਿਲਕੁਲ ਨਹੀਂ ਦਿਖ ਰਿਹਾ ਇਹ, ਮੈਂ ਕਹਿੰਦਾ ਥੋੜ੍ਹਾ ਬਹੁਤ ਹੀ ਦਿਖਦਾ ਆਹ ਸੀਗਾ। ਤਾਂ ਉਹਨੂੰ ਆਪਾਂ ਹੈ ਨਾ ਜਿੰਨਾ ਕੁ ਦਿਖ ਰਿਹਾ ਅਤੇ ਉਹਦੇ ਉੱਤੇ ਆਪਾਂ ਚਾਕ ਨਾਲ ਇਸ ਤਰ੍ਹਾਂ ਡਰਾ ਕਰ ਸਕਦੇ ਹਾਂ, ਅਤੇ ਉਹ ਤੋਂ ਬਾਅਦ ਕਿਉਂ ਫਿਰ ਆਪਾਂ ਨੂੰ ਕਢਾਈ ਕਰਨੀ ਸੌਖੀ ਹੋ ਜਾਊਗੀ। ਚਾਕ ਤਾਂ ਤੁਹਾਨੂੰ ਪਤਾ ਹੀ ਆਪਾਂ ਸੂਟਾਂ ਦੀ ਸਿਲਾਈ ਕਰਦੇ ਹਾਂ ਨਾ ਜਾਂ ਕਟਾਈ ਕਰਦੇ ਹਾਂ, ਉਹਦੇ 'ਤੇ ਆਪਾਂ ਚਾਕ ਨਾਲ ਨਿਸ਼ਾਨੀਆਂ ਲਾਉਂਦੇ ਹਾਂ, ਇਹ ਉੱਡ ਜਾਂਦਾ।
ਮਤਲਬ ਇਹ ਇੰਨਾ ਪੱਕਾ ਨਹੀਂ ਹੈਗਾ। ਹਾਂ, ਇੰਨਾ ਕੁ ਆ ਵੀ ਕਢਾਈ ਕਰਨ ਤੱਕ ਆਪਣੀ ਰਹੂਗਾ ਇਹ, ਕਢਾਈ ਕਰਨੀ ਸੌਖੀ ਹੋ ਜੂਗੀ, ਵੀ ਕੋਈ ਗਲਤ ਕਢਾਈ ਹੋਣ ਦਾ ਡਰ ਨਹੀਂ ਰਹੂਗਾ। ਕਿਉਂ ਜੇਕਰ ਛਾਪਾ ਆਪਣਾ ਜਿਹੜਾ ਉੱਡ ਜਾਂਦਾ ਨਾ, ਉਹਦੇ ਅਕੋਰਡਿੰਗ ਆਪਾਂ ਕਢਾਈ ਕਰਾਂਗੇ, ਜਿੰਨਾ ਕੁ ਆਪਾਂ ਨੂੰ ਦਿਖ ਰਿਹਾ ਹੋਊਗਾ ਉਹ ਤਾਂ ਆਪਾਂ ਕਰ ਲਾਂਗੇ ਸਹੀ। ਕਈ ਵਾਰ ਜਿਹੜਾ ਬਿਲਕੁਲ ਹੀ ਡਿਲੀਟ ਹੋ ਗਿਆ ਹੋਊਗਾ ਨਾ, ਉਹਦੇ ਉੱਤੇ ਫਿਰ ਕਢਾਈ ਕਰਨੀ ਔਖੀ ਹੋ ਜਾਂਦੀ ਆ। ਇਸ ਕਰਕੇ ਇਹ ਤਰੀਕਾ ਤੋਂ ਚਾਕ ਨਾਲ ਆਪਾਂ ਡਰਾ ਕਰ ਲਓ। ਲਓ ਜੀ, ਅਮਨ ਨੇ ਬੇਲ ਦਾ ਜਿਹੜਾ ਡਿਜ਼ਾਈਨ ਸੀਗਾ ਉਹ ਚਾਕ ਨਾਲ ਡਰਾ ਕਰ ਲਿਆ। ਵੈਸੇ ਡਿਜ਼ਾਈਨ ਸੋਹਣਾ ਬਹੁਤ ਬਣਿਆ ਹੋਇਆ ਨਾ, ਜਦੋਂ ਇਹ 'ਤੇ ਜਰੀ ਦੀ ਕਢਾਈ ਹੋਊਗੀ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਵੈਸੇ ਜਿਹੜਾ ਇਹ ਸੂਟ ਦਾ ਕਲਰ ਆ ਨਾ, ਉਹਦੇ ਉੱਤੇ ਜਰੀ ਦੀ ਮੈਚਿੰਗ ਬਹੁਤ ਸੋਹਣੀ ਬਣੂਗੀ। ਅਮਨ, ਜਿਹੜੀ ਪਰਲੇ ਸਾਈਡ ਰੀਲ ਚਾੜੀ ਹੋਈ ਉੱਦਾਂ ਹੀ ਚਾੜੀ ਹੋਈ ਹੈ ਕਿ ਉਹ ਵੀ ਵਿੱਚ?
ਉਹ ਤਾਂ ਪਹਿਲਾਂ ਵਾਲੇ ਸੂਟ 'ਚ ਪਾਈ ਸੀ।
ਓਕੇ, ਅੱਛਾ, ਸਾਰੇ ਦਾ ਸਾਰਾ ਹੀ ਜਰੀ ਕਰਨਾ ਜਿਵੇਂ ਵਿੱਚ ਆ ਵੀ।
ਉਹ ਕਹਿੰਦੇ ਸਾਰਾ ਜਰੀ ਦਾ ਕਰਨਾ, ਵੈਸੇ ਇਹਦੇ ਨਾਲ ਦਾ ਉਹਨਾਂ ਦੀ ਗੁੜੀਆ ਦਾ ਕਰਕੇ ਦਿੱਤਾ ਸੀ ਡਿਜ਼ਾਇਨ ਸੇਮ।
ਹਾਂ ਹਾਂ ਹਾਂ
ਡਿਜ਼ਾਇਨ ਉਹਨਾਂ ਨੇ ਸੇਮ ਉਹੀ ਕਰਾਇਆ ਤੇ ਪਰ ਉਹਨਾਂ ਨੇ ਪਹਿਲਾਂ ਫਿਰੋਜ਼ੀ ਕਲਰ।
ਨਹੀਂ, ਜਿਹੜੀਆਂ ਪੱਤੀਆਂ ਨੇ ਉਹ ਵੀ ਜਰੀ ਦੀਆਂ?
ਹਾਂ, ਸਾਰਾ A to Z।
ਪੱਤੀਆਂ ਤਾਂ ਯਾਰ, ਪੱਤੀਆਂ ਤਾਂ ਹਰੀਆਂ ਹੋਰੀਆਂ ਕਰਨੀਆਂ ਤੇ ਹਨਾ, ਜਾਂ ਜਿਵੇਂ ਆਹ ਫੁੱਲ ਨੇ ਹਨਾ, ਉਹਨਾਂ ਦੇ ਵਿਚਾਲੇ ਆਹ ਗੋਲ ਗੋਲ ਸਰਕਲ ਨੇ ਹਨਾ, ਉਹ ਅਲੱਗ ਰੰਗ ਦੇ ਕਰਨੇ ਸੀਗੇ।
ਬਸ ਉਹ ਕਹਿੰਦੇ ਸਾਨੂੰ ਜਰੀ ਦਾ ਚਾਹੀਦਾ।
ਓਕੇ, ਬਾਕੀ ਆਪਾਂ ਤਾਂ ਕਸਟਮਰ ਦੇ ਹਿਸਾਬ ਨਾਲ ਚੱਲਣਾ ਪਊਗਾ ਨਾ, ਜਿਵੇਂ ਆਪਣਾ ਕਸਟਮਰ ਰਾਜੀ ਉਵੇਂ ਆਪਾਂ ਕਰਨਾ ਏ। ਆਪਣਾ ਇੱਧਰ ਜੇ ਹੋ ਗਿਆ। ਲਓ ਜੀ, ਅਮਨ ਨੇ ਕਢਾਈ ਸ਼ੁਰੂ ਕਰ ਦਿੱਤੀ ਆ। ਵੈਸੇ ਜਰੀ ਹੈ ਨਾ, ਇਹ ਕੱਪੜੇ ਦੇ ਰੰਗ ਉੱਤੇ ਸੋਹਣੀ ਲੱਗ ਰਹੀ ਆ। ਦੇਖੋ, ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਪੱਤੀਆਂ ਦਾ ਕੀ ਤਰੀਕਾ ਨਾ, ਬਾਹਰ ਤੋਂ ਅੰਦਰ ਨੂੰ ਆਉਣਾ ਜਾਂ ਅੰਦਰ ਤੋਂ ਆਪਾਂ ਬਾਹਰ ਨੂੰ ਵੀ ਜਾ ਸਕਦੇ ਹਾਂ?
ਇਹ ਛੋਟੀਆਂ ਨੇ।
ਇਹ 'ਚ ਛੋਟੀਆਂ ਨੇ, ਮਤਲਬ ਪਹਿਲਾਂ ਛੋਟਾ ਟਾਂਕਾ ਆ। ਦੇਖੋ, ਪਹਿਲਾਂ ਉਹਨੇ ਜ਼ੀਰੋ ਟਾਂਕੇ ਨਾਲ ਉਹਨੂੰ ਆਊਟਲਾਈਨ ਕਰ ਲਿਆ। ਜ਼ੀਰੋ ਟਾਂਕੇ ਦਾ ਤੁਹਾਨੂੰ ਪਤਾ ਹੀ ਆ ਵੀ ਇਹ ਫਾਇਦਾ ਵੀ ਕਢਾਈ ਉੱਧੜਦੀ ਨਹੀਂ ਹੈਗੀ। ਸਭ ਤੋਂ ਪਹਿਲਾਂ ਉਹਨੇ ਉਹਨੂੰ ਡਰਾ ਕਰਿਆ, ਉਸ ਤੋਂ ਬਾਅਦ ਉਹਨੂੰ ਵੱਡੇ ਟਾਂਕੇ ਨਾਲ ਫੁੱਲ ਨੂੰ ਭਰਨਗੇ, ਮਤਲਬ ਫਿਲ ਕਰਨਗੇ, ਜਿਵੇਂ ਆਪਾਂ ਫੁੱਲ ਵਿੱਚ ਰੰਗ ਭਰਦੇ ਹੁੰਦੇ ਆ। ਦੇਖੋ, ਇਹ ਤਰੀਕਾ ਉਹੀ ਆ ਜਿਵੇਂ ਅਮਨ ਨੇ ਕਢਾਈ ਦੀ ਕਲਾਸ ਦੇ ਵਿੱਚ ਉਹਦੇ ਤੁਹਾਨੂੰ ਸਰਕਲ ਬਣਾਉਣਾ ਦੱਸਿਆ ਸੀਗਾ ਆਪਣਾ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾਉਂਦੇ ਹੋਏ। ਮੈਂ ਤੁਹਾਨੂੰ ਛੋਟਾ ਕਰਕੇ ਦਿਖਾ ਦਿੰਦਾ। ਦੇਖੋ, ਇਹ ਫੁੱਲ ਡਰਾ ਕਰ ਰਹੇ ਨੇ ਅਮਨ, ਉਹ ਫਰੇਮ ਨੂੰ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਗੋਲਾਈ ਦੇ ਵਿੱਚ ਘੁਮਾ ਰਹੇ ਨੇ। ਇੱਦਾਂ ਘੁਮਾਉਣ ਨਾਲ ਆਪਣਾ ਜਿਹੜਾ ਇਹ ਫੁੱਲ ਆ ਨਾ, ਬਹੁਤ ਸੋਹਣੇ ਤਰੀਕੇ ਨਾਲ ਬਣਦਾ ਆ। ਦੇਖੋ, ਉਵੇਂ ਉਵੇਂ ਕਢਾਈ ਕਰਦੇ ਆ ਰਹੇ ਨੇ ਅਮਨ, ਤੇ ਉੱਧਰੋਂ ਉਵੇਂ ਉਵੇਂ ਆਪਣਾ ਕੀ ਕਹਿੰਦੇ ਹੁੰਦੇ ਨੇ, ਫਰੇਮ ਨੂੰ ਘੁਮਾਈ ਜਾ ਰਹੇ ਨੇ। ਤੇ ਜਿੰਨੀ ਕੁ ਹੁਣ ਸਪੀਡ ਦੇ ਵਿੱਚ ਅਮਨ ਕਢਾਈ ਕਰ ਰਹੇ ਨੇ, ਸਾਨੂੰ ਭੈਣਾਂ ਕਹਿੰਦੀਆਂ ਹੁੰਦੇ ਨੇ ਕਈ ਵੀ ਰੇਸ ਬਾਰੇ ਦੱਸਿਆ ਕਰੋ, ਓਨੀ ਹੀ ਰੇਸ ਦੇ ਮਤਲਬ ਜਿੰਨੀ ਆਪਾਂ ਨੇ ਰੇਸ ਦੱਬਣੀ ਆ, ਮਸ਼ੀਨ ਦੀ ਥੱਲੋਂ ਪੈਰ ਦੇ ਨਾਲ, ਉਨੀ ਕੁ ਸਪੀਡ ਦੇ ਨਾਲ ਆਪਾਂ ਨੇ ਫਰੇਮ ਘੁਮਾਉਣਾ। ਵੈਸੇ ਜਿਹੜਾ ਗੋਲਾਈ ਵਾਲਾ ਡਿਜ਼ਾਈਨ ਆ ਨਾ, ਜਿਹੜਾ ਆਪਾਂ ਫੁੱਲ ਬਣਾਉਣਾ ਗੋਲਾਈ ਦੇ ਵਿੱਚ ਫਰੇਮ ਘੁਮਾ ਕੇ, ਉਹ ਥੋੜ੍ਹਾ ਜਿਹਾ ਸਲੋ ਹੀ ਬਣਾਇਆ ਜਾਵੇ ਤਾਂ ਬਿਹਤਰ ਆ। ਬਾਕੀ ਜਿਵੇਂ ਹੁਣ ਆਪਾਂ ਨੇ ਸਿੱਧੀ ਕਢਾਈ ਕਰਨੀ ਆ ਜਾਂ ਕੱਟ ਵਰਕ ਕਰਨਾ, ਉਹ ਥੋੜ੍ਹਾ ਜਿਹਾ ਆਪਾਂ ਤੇਜ਼ੀ ਨਾਲ ਕਰ ਸਕਦੇ ਹਾਂ ਜੇਕਰ ਆਪਣਾ ਹੱਥ ਵਧੀਆ ਤਰੀਕੇ ਨਾਲ ਖੜ੍ਹ ਚੁੱਕਿਆ। ਦੇਖੋ ਜਿਵੇਂ ਹੁਣ ਆਹ ਪੱਤੀਆਂ ਨੇ ਨਾ, ਆਪਣੇ ਥੋੜ੍ਹਾ ਜਿਹਾ ਜ਼ਿਆਦਾ ਸਪੀਡ ਦੇ ਵਿੱਚ ਕਰ ਰਹੇ ਨੇ ਅਮਨ, ਕਿਉਂਕਿ ਇਹ ਬਿਲਕੁਲ ਸਿੱਧੀਆਂ ਸੀਆਂ। ਜਿੱਥੇ ਕਢਾਈ ਦੇ ਵਿੱਚ ਗੋਲਾਈ ਆ ਗਈ, ਆਪਾਂ ਨੂੰ ਫਰੇਮ ਨੂੰ ਗੋਲ ਘੁਮਾਉਣਾ ਪੈ ਗਿਆ, ਤਾਂ ਉੱਥੇ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਹੋ ਸਕਦਾ ਨਾ ਸਲੋ ਹੀ ਕਰੋ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਤੇਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਫਰੇਮ ਨੂੰ ਆਪਾਂ ਉਨੀ ਤੇਜ਼ੀ ਨਾਲ ਘੁਮਾ ਨਹੀਂ ਸਕਦੇ, ਪਰ ਇਹ ਆ ਉਹ ਕਢਾਈ ਥੋੜ੍ਹੀ ਟੇਢੀ ਵਿੰਗੀ ਹੋ ਜਾਊਗੀ। ਅਤੇ ਤੁਸੀਂ ਮੈਨੂੰ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਮੈਂ ਜੋ ਬੋਲ ਕੇ ਦੱਸਦਾ, ਵੈਸੇ ਮੈਨੂੰ ਕਢਾਈ ਆਪ ਇੰਨੀ ਕਰਨੀ ਨਹੀਂ ਆਉਂਦੀ, ਵੀ ਕੀ ਮੇਰਾ ਤਰੀਕਾ ਦੱਸਣ ਦਾ ਤੁਹਾਨੂੰ ਵਧੀਆ ਲੱਗਦਾ। ਅਤੇ ਇੱਕ ਮੈਂ ਤੁਹਾਨੂੰ ਇਹ ਵੀ ਰਿਕੁਐਸਟ ਕਰਦਾ ਵੀ ਜਿਹੜਾ ਸਾਡਾ ਬਲੌਗ ਵਾਲਾ ਅਸੀਂ ਨਵਾਂ ਚੈਨਲ ਬਣਾਇਆ ਹੈ ਨਾ, ਉਹਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂ ਮੈਂ ਅਤੇ ਅਮਨ ਨੇ ਸੋਚਿਆ ਸੀਗਾ ਵੀ ਕਢਾਈ ਦੇ ਵੀਡੀਓ ਤੋਂ ਆਪਾਂ ਪਾਉਂਦੇ ਹਾਂ ਨਾ, ਵੀ ਇਹ ਚੈਨਲ ਦੇ ਵਿੱਚ ਯਾਰ ਬਲੌਗ ਪਾਉਂਦੇ ਆਪਾਂ ਥੋੜ੍ਹਾ ਜਿਹਾ ਆਊਟ ਲੱਗੂਗਾ, ਕਿਉਂਕਿ ਇਹ ਹੈਗਾ ਆਪਣਾ ਕਢਾਈ ਅਤੇ ਸਿਲਾਈ ਵਾਲਾ ਚੈਨਲ, ਕਿਉਂ ਇਹ ਬੁਟੀਕ ਦੇ ਨਾਂ 'ਤੇ ਹੈ ਨਾ। ਹਾਂ, ਕਈ ਭੈਣਾਂ ਨੇ ਚੈਨਲ ਬਣਾਇਆ ਹੁੰਦਾ ਹੈ ਨਾ ਵੀ ਜਿਵੇਂ ਆਪਦਾ ਨਾਂ ਦੇ ਕੇ ਨਾ ਬੁਟੀਕ ਐਂਡ ਬਲੌਗਸ, ਅਸੀਂ ਵੀ ਸੋਚਿਆ ਸੀਗਾ ਵੀ ਇੱਦਾਂ ਬਣਾਇਆ ਹੁੰਦਾ ਤਾਂ ਵਧੀਆ ਸੀਗਾ, ਪਰ ਐਂ ਆ ਵੀ ਹੁਣ ਸ਼ੁਰੂ ਤੋਂ ਆਪਾਂ ਨੇ ਚੈਨਲ ਹੀ ਬੁਟੀਕ ਵਾਲਾ ਬਣਾਇਆ ਤਾਂ ਆਪਾਂ ਇਹਦੇ ਉੱਤੇ ਬੁਟੀਕ ਵਾਲੀ ਵੀਡੀਓ ਹੀ ਪਾਵਾਂਗੇ। ਇਸ ਕਰਕੇ ਅਸੀਂ ਬਲੌਗ ਵਾਲਾ ਚੈਨਲ ਵੱਖਰਾ ਬਣਾ ਲਿਆ, ਵੀ ਜਿਵੇਂ ਆਪਣੀ ਜ਼ਿੰਦਗੀ ਆਪਦੀ ਲਾਈਫ ਨਾਲ ਸੰਬੰਧਿਤ ਹੈ ਨਾ, ਜਾਂ ਆਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਆਪਾਂ ਬਾਹਰ ਅੰਦਰ ਜਾਂਦੇ ਹਾਂ ਜਾਂ ਘਰ ਦੇ ਵਿੱਚ ਆਪਾਂ ਕੀ ਕਰਦੇ ਹਾਂ ਨਾ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨਾ। ਬਸ ਇੰਨਾ ਕੁ ਆ ਵੀ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਸਾਡੇ ਚੈਨਲ ਨੂੰ ਵੀ, ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਇੱਕ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੇਖੋ ਆਮਨੇ ਕਿੰਨਾ ਸੋਹਣਾ ਫੁੱਲ ਬਣਾ ਰਹੇ ਨੇ। ਪਹਿਲਾਂ ਲਾਈਨਿੰਗ ਪਾਈ ਆ ਫੁੱਲ ਦੇ ਵਿੱਚ ਅਤੇ ਹੁਣ ਉਹਦਾ ਬਾਹਰਲਾ ਹਿੱਸਾ ਅਮਨ ਉਹ ਕਰ ਰਹੇ ਨੇ, ਕਢਾਈ ਕਰ ਰਹੇ ਨੇ। ਕਿੰਨਾ ਸੋਹਣਾ ਫੁੱਲ ਬਣ ਕੇ ਤਿਆਰ ਹੋ ਰਿਹਾ। ਅਤੇ ਬਾਕੀ ਜਰੀ ਦੀ ਕਢਾਈ ਸੋਹਣੀ ਲੱਗ ਰਹੀ ਹੈ ਨਾ, ਭੈਣ ਦੀ ਚੁਆਇਸ ਵਧੀਆ, ਜਿਹੜੇ ਆਪਣੇ ਕਸਟਮਰ ਨੇ ਜਿਨ੍ਹਾਂ ਨੇ ਆਖਿਆ। ਵੈਸੇ ਉਹ ਆਪਦੀ ਆਪਦੀ ਪਸੰਦ ਹੁੰਦੀ ਆ, ਅੱਡ ਅੱਡ। ਕੋਈ ਭੈਣ ਸਾਰੀ ਜਰੀ ਦੀ ਵੀ ਕਰਵਾ ਲੈਂਦੀ ਆ, ਕੋਈ ਵਿੱਚ ਜਿਵੇਂ ਪੱਤੀਆਂ ਨੇ ਨਾ ਉਹ ਗ੍ਰੀਨ ਕਲਰ ਦੀਆਂ ਵੀ ਕਰਵਾ ਲੈਂਦੇ ਨੇ, ਫੁੱਲਾਂ ਦੇ ਵਿੱਚ ਵੀ ਰੰਗ ਪਵਾ ਲੈਂਦੇ ਨੇ।
ਵੈਸੇ ਜਿਵੇਂ ਸੂਟ ਦਾ ਨਾ ਕਲਰ ਡਾਰਕ ਹੈ ਨਾ, ਉਹਦੇ ਉੱਤੇ ਜਰੀ ਦੀ ਕਢਾਈ ਸੋਹਣੀ ਬਹੁਤ ਲੱਗ ਰਹੀ ਹੈ। ਅਮਨ ਨੇ ਦੋਨੇ ਬਾਹਾਂ ਕੰਪਲੀਟ ਕਰ ਦਿੱਤੀਆਂ ਤੇ ਬਾਕੀ ਹਜੇ ਡਿਜ਼ਾਈਨ ਕਢਾਈ ਕਰਨਾ ਰਹਿੰਦਾ, ਉਹ ਅਸੀਂ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਦਿਖਾ ਦਾਂਗੇ। ਤੇ ਬਹੁਤ ਸੋਹਣਾ ਯੂਨੀਕ ਡਿਜ਼ਾਈਨ ਆ, ਡਾਰਕ ਸੂਟ ਉੱਤੇ ਨਾ ਜਰੀ ਦੀ ਕਢਾਈ ਬਹੁਤ ਸੋਹਣੀ ਫੱਬ ਰਹੀ ਆ, ਬਹੁਤ ਸੋਹਣੀ ਲੱਗ ਰਹੀ ਆ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਜਿਵੇਂ ਵੀ ਆਪਣਾ ਛਾਪਾ ਕਢਾਈ ਵਾਲਾ ਮਿਟ ਜਾਵੇ ਤਾਂ ਉਹ ਆਪਾਂ ਕੀ ਤਰੀਕਾ, ਜਿਵੇਂ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਅਮਨ ਨੇ ਚਾਕ ਦੇ ਨਾਲ ਡਰਾ ਕਰ ਕੀਤਾ, ਤਾਂ ਆਪਣਾ ਇਹ ਤਰੀਕਾ ਵੀ ਜੇਕਰ ਛਾਪਾ ਉਤਰ ਜੇ ਤੇ ਮਾੜਾ ਮੋਟਾ ਲਾਈਟ ਰਹੇ, ਆਪਾਂ ਉਹਦੇ ਤੋਂ ਦੀ ਹੈ ਨਾ ਚਾਕ ਦੇ ਨਾਲ ਡਰਾ ਕਰਕੇ ਉਸ ਤੋਂ ਬਾਅਦ ਕਢਾਈ ਕਰ ਸਕਦੇ ਹਾਂ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਬਹੁਤ ਪਿਆਰਾ ਡਿਜ਼ਾਈਨ ਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਤਰੀਕਾ ਵਧੀਆ ਲੱਗਿਆ ਤੇ ਡਿਜ਼ਾਈਨ ਕਿੱਦਾਂ ਦਾ ਲੱਗਿਆ? ਮੈਨੂੰ ਤਾਂ ਬਹੁਤ ਪਿਆਰਾ ਲੱਗਿਆ। ਜੇਕਰ ਡਿਜ਼ਾਈਨ ਤੁਹਾਨੂੰ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਬਾਕੀ ਇਹ ਡਿਜ਼ਾਈਨ ਹੈ ਨਾ ਜਦੋਂ ਕੰਪਲੀਟ ਹੋ ਗਿਆ, ਉਹ ਵੀ ਅਸੀਂ ਵੀਡੀਓ ਵਿੱਚ ਪਾਵਾਂਗੇ, ਚਾਹੇ ਸ਼ਾਰਟ ਵਿੱਚ ਦਿਖਾਈਏ ਤਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ ਤੇ ਆਪਣੀ ਵੀਡੀਓ ਦੇਖਦੇ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।